ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਦੇ ਵੱਲੋਂ ਸਮਝਾਈਆਂ ਹੋਈਆਂ ਬੜੀਆਂ ਕੀਮਤੀ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜੋ ਗੱਲਾਂ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਬਦਲਾਵ ਲਿਆ ਸਕਦੀਆਂ ਨੇ। ਕੁਝ ਭੈਣ ਭਰਾ ਕਹਿ ਦਿੰਦੇ ਆ ਵੀ ਸਾਡੀ ਤਾਂ ਕਿਸਮਤ ਹੀ ਮਾੜੀ ਆ, ਸਾਡੀ ਕਿਸਮਤ ਸਾਥ ਹੀ ਨਹੀਂ ਦਿੰਦੀ। ਮਹਾਂਪੁਰਖ ਜੀ ਕਹਿੰਦੇ ਤੁਸੀਂ ਆਹ 3 ਕੰਮ ਕਰਨੇ ਸ਼ੁਰੂ ਕਰ ਦਿਓ, ਮਾੜੀ ਤੋਂ ਮਾੜੀ ਕਿਸਮਤ ਵੀ ਸੋਨੇ ਵਾਂਗ ਚਮਕ ਜਾਵੇਗੀ। ਤਾਂ ਇਹ 3 ਕੰਮ ਕਿਹੜੇ ਨੇ ਅਤੇ ਕਿੰਜ ਕਰਨੇ ਨੇ, ਕਿੰਜ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਂਦਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਸੰਗਤ ਜੀ, ਸਭ ਤੋਂ ਪਹਿਲਾ ਕੰਮ ਆ ਅੰਮ੍ਰਿਤ ਵੇਲੇ ਉੱਠਣਾ ਅਤੇ ਅੰਮ੍ਰਿਤ ਵੇਲਾ ਸੰਭਾਲਣਾ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦਾ ਵੇਲਾ ਬੜਾ ਹੀ ਪਾਵਰਫੁਲ, ਬੜਾ ਤਾਕਤਵਰ ਵੇਲਾ ਹੈ। ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਬਹੁਤ ਕੀਮਤੀ ਆ। ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਆਪਾਂ ਸੰਭਾਲਣਾ ਹੈ। ਅੰਮ੍ਰਿਤ ਵੇਲੇ ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਆ। ਜਿਨ੍ਹਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਹੈ, ਜੋ ਇਸ ਗੱਲ ਨੂੰ ਸਮਝਦੇ ਆ ਕਿ ਅੰਮ੍ਰਿਤ ਵੇਲਾ ਕੋਈ ਆਮ ਵੇਲਾ ਨਹੀਂ ਆ, ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਆ, ਉਹ ਤਾਂ ਬੜੇ ਚਾਅ ਦੇ ਨਾਲ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉੱਠ ਕੇ ਅੰਮ੍ਰਿਤ ਵੇਲਾ ਸੰਭਾਲਦੇ ਨੇ, ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਮੂਲ ਮੰਤਰ ਜਾਪ ਕਰਦੇ ਨੇ, ਗੁਰਬਾਣੀ ਦਾ ਪਾਠ ਕਰਦੇ ਨੇ। ਭਾਵ ਕਿ ਉਹ ਹਰ ਤਰੀਕੇ ਦੇ ਨਾਲ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦਾ ਯਤਨ ਕਰਦੇ ਨੇ ਅਤੇ ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਮਿਹਰਾਂ ਬਰਕਤਾਂ ਹੁੰਦੀਆਂ ਵੀ ਨੇ। ਪਰ ਕੁਝ ਭੈਣ ਭਰਾ ਉਹ ਉੱਠਣਾ ਤਾਂ ਚਾਹੁੰਦੇ ਆ, ਉਹਨਾਂ ਤੋਂ ਉੱਠਿਆ ਨਹੀਂ ਜਾਂਦਾ। ਕੁਝ ਉੱਠ ਪੈਂਦੇ ਨੇ ਪਰ ਬੱਧੋ ਰਿੱਤੇ ਉਹਨਾਂ ਦਾ ਧਿਆਨ ਫਿਰ ਤੋਂ ਦੁਬਾਰਾ ਨੀਂਦ ਦੇ ਵਿੱਚ ਹੁੰਦਾ ਹੈ ਕਿ ਜਲਦੀ ਦੇ ਨਾਲ ਪਾਠ ਨਿਬੇੜੀਏ, ਫਿਰ ਤੋਂ ਸੌਂ ਜਾਈਏ। ਪਰ ਜਿਨ੍ਹਾਂ ਮਨੁੱਖਾਂ ਦੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਹੋ ਗਿਆ ਹੈ ਨਾ, ਉਹਨਾਂ ਨੇ ਸਮਝੋ ਗੁਰੂ ਨਾਨਕ ਪਾਤਸ਼ਾਹ ਨੂੰ ਪਾ ਲਿਆ। ਪਰ ਦੂਸਰੇ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਨੇ, ਉੱਠ ਨਹੀਂ ਪਾਉਂਦੇ ਜਾਂ ਉੱਠ ਕੇ ਵੀ ਅੰਮ੍ਰਿਤ ਵੇਲੇ ਨੂੰ ਸਹੀ ਤਰੀਕੇ ਦੇ ਨਾਲ ਸੰਭਾਲ ਨਹੀਂ ਪਾਉਂਦੇ, ਉਹਨਾਂ ਦਾ ਵੀ ਕਸੂਰ ਨਹੀਂ ਆ।
ਇਹ ਨਹੀਂ ਆ ਵੀ ਉਹ ਚਾਹੁੰਦੇ ਨਹੀਂ ਆ ਵੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠੀਏ, ਉਹ ਵੀ ਉੱਠਣਾ ਚਾਹੁੰਦੇ ਆ, ਪਰ ਉੱਠ ਨਹੀਂ ਪਾਉਂਦੇ, ਅੰਮ੍ਰਿਤ ਵੇਲਾ ਨਹੀਂ ਸੰਭਾਲ ਪਾਉਂਦੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਜਿਹੜੇ ਨਿਯਮ ਆ ਨਾ, ਉਹ ਸਹੀ ਨਹੀਂ ਆ। ਕੁਝ ਭੈਣ ਭਰਾ ਦੇਰ ਰਾਤ ਤੱਕ ਜਾਗਦੇ ਰਹਿੰਦੇ ਆ, ਦੇਰ ਰਾਤ ਤੱਕ ਟੀਵੀ ਦੇਖਦੇ ਆ, ਮੋਬਾਈਲ ਚਲਾਉਂਦੇ ਆ। ਤਾਂ ਜੇਕਰ ਆਪਾਂ ਆਖੀਏ ਵੀ ਆਪਾਂ ਅੱਧੀ ਰਾਤ ਤੱਕ ਟੀਵੀ ਮੋਬਾਈਲ ਚਲਾਉਂਦੇ ਰਹੀਏ, ਫਿਲਮਾਂ ਨਾਟਕ ਦੇਖਦੇ ਰਹੀਏ, ਫਿਰ ਆਪਾਂ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਪਾਵਾਂਗੇ, ਤਾਂ ਇਹ ਨਹੀਂ ਹੋ ਸਕਦਾ। ਫਿਰ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਵੇਗਾ। ਜੇ ਅੰਮ੍ਰਿਤ ਵੇਲੇ ਉੱਠਣਾ ਏ, ਰਾਤ ਨੂੰ ਸਾਨੂੰ ਜਲਦੀ ਸੌਣਾ ਪੈਣਾ ਏ। 9 ਤੋਂ 10 ਦੇ ਵਿਚਕਾਰ ਸੌਂ ਜਾਵਾਂਗੇ ਤਾਂ 3 ਤੋਂ 4 ਦੇ ਵਿਚਕਾਰ ਆਪਣੇ ਆਪ ਹੀ ਜਾਗ ਆ ਜਾਵੇਗੀ। ਅਤੇ ਸਾਡੇ ਸਰੀਰ ਨੂੰ 6-7 ਘੰਟੇ ਦੀ ਨੀਂਦ ਜ਼ਰੂਰੀ ਆ। ਜੇ ਅਸੀਂ ਆਪਣੇ ਸਰੀਰ ਨੂੰ ਪੂਰਾ ਆਰਾਮ ਦੇਵਾਂਗੇ ਤਾਂ ਹੀ ਅਗਲੇ ਦਿਨ ਦੇ ਕੰਮਾਂ ਕਾਰਾਂ ਦੇ ਲਈ ਤਿਆਰ ਹੋਵਾਂਗੇ। ਤਾਂ ਇਸ ਕਰਕੇ ਸੌਣਾ ਵੀ ਜ਼ਰੂਰੀ ਆ, ਆਪਣੀ ਨੀਂਦ ਪੂਰੀ ਕਰਨੀ ਵੀ ਜ਼ਰੂਰੀ ਆ। ਅਤੇ ਨੀਂਦ ਪੂਰੀ ਤਾਂ ਹੀ ਹੋਵੇਗੀ ਜੇ ਰਾਤ ਨੂੰ ਜਲਦੀ ਸੌਵਾਂਗੇ। ਫਿਰ ਦੋਵੇਂ ਕੰਮ ਹੋ ਜਾਣਗੇ, ਨੀਂਦ ਵੀ ਪੂਰੀ ਹੋ ਜਾਵੇਗੀ ਅਤੇ ਅੰਮ੍ਰਿਤ ਵੇਲਾ ਵੀ ਸੰਭਾਲ ਪਾਵਾਂਗੇ। ਸੰਗਤ ਜੀ, ਅੰਮ੍ਰਿਤ ਵੇਲੇ ਦਾ ਤਾਂ ਇੱਕ ਪਲ, ਇੱਕ ਛਿਨ ਵੀ ਬਹੁਤ ਕੀਮਤੀ ਆ। ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਸਾਡੇ ਮੁਖ ਚੋਂ ਇੱਕ ਵਾਰ ਵੀ ਵਾਹਿਗੁਰੂ ਜੀ ਨਿਕਲਦਾ ਹੈ ਨਾ, ਉਹਦੇ ਨਾਲ ਵੀ ਸਾਡੇ ਪਤਾ ਨਹੀਂ ਕਿੰਨੇ ਮਾੜੇ ਕਰਮ ਸਵਾਰੇ ਜਾਂਦੇ ਆ। ਤਾਂ ਇਸ ਕਰਕੇ ਅੰਮ੍ਰਿਤ ਵੇਲੇ ਤਾਂ ਜ਼ਰੂਰ ਉੱਠਣਾ ਹੈ, ਅੰਮ੍ਰਿਤ ਵੇਲੇ ਨੂੰ ਸੰਭਾਲਣਾ ਹੈ। ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਣਾ ਹੈ। ਭਾਵੇਂ ਸ਼ੁਰੂਆਤ ਤੁਸੀਂ 10-15 ਮਿੰਟ ਤੋਂ ਕਰ ਲਓ। ਜੇ 4 ਵਜੇ ਨਹੀਂ ਉੱਠਿਆ ਜਾਂਦਾ ਨਾ, 5 ਵਜੇ ਉੱਠੋ, 5:30 ਵਜੇ ਉੱਠ ਜਾਓ। ਇਸ਼ਨਾਨ ਕਰਕੇ 5:30 ਵਜੇ ਤੱਕ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਇੱਕ japji sahib ji ਦਾ ਪਾਠ ਕਰ ਲਓ। 5-10 ਮਿੰਟ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰ ਲਓ। 5-10 ਮਿੰਟ ਵਾਹਿਗੁਰੂ ਜੀ ਦਾ ਸਿਮਰਨ ਕਰ ਲਓ। ਸਿਮਰਨ ਜ਼ਰੂਰ ਕਰਨਾ ਹੈ। ਗੁਰਬਾਣੀ ਦਾ ਪਾਠ ਜਿੰਨਾ ਮਰਜ਼ੀ ਕਰੋ, ਪਰ ਸਿਮਰਨ ਜ਼ਰੂਰੀ ਆ। ਪਰ ਕੁਝ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਇਹ ਸਭ ਕੁਝ ਕਰਨਾ ਚਾਹੁੰਦੇ ਆ, ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਪੂਰੇ ਚਾਅ ਨਾਲ ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਆ, ਪਰ ਕੀ ਕਰੀਏ, ਅਸੀਂ ਨਹੀਂ ਉੱਠ ਪਾਉਂਦੇ, ਅਸੀਂ ਅੰਮ੍ਰਿਤ ਵੇਲੇ ਨੂੰ ਨਹੀਂ ਸੰਭਾਲ ਪਾਉਂਦੇ। ਸਾਡਾ ਮਨ ਸਾਨੂੰ ਬੜਾ ਤੰਗ ਪਰੇਸ਼ਾਨ ਕਰਦਾ ਏ। ਸਾਡਾ ਮਨ ਸਾਨੂੰ ਦੂਰ ਦੀਆਂ ਸੈਰਾਂ ਤੇ ਲੈ ਜਾਂਦਾ ਏ। ਭਾਵ ਕਿ ਅਸੀਂ ਗੁਰਬਾਣੀ ਦਾ ਪਾਠ ਕਰ ਰਹੇ ਹੁੰਦੇ ਆ, ਪਰ ਸਾਡਾ ਮਨ ਸਾਨੂੰ ਕਿਤੇ ਦਾ ਕਿਤੇ ਲੈ ਜਾਂਦਾ ਹੈ। ਜਾਂ ਫਿਰ ਅਸੀਂ ਰਾਤ ਨੂੰ ਪੂਰਾ ਮਨ ਵਿੱਚ ਪੱਕਾ ਇਰਾਦਾ ਕਰਕੇ ਸੌਂਦੇ ਹਾਂ ਵੀ ਅਸੀਂ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਾਂਗੇ, ਪਰ ਸਵੇਰੇ ਸਵੇਰੇ ਸਾਡਾ ਮਨ ਢੇਰੀ ਢਾਹ ਜਾਂਦਾ ਹੈ, ਸਾਡੇ ਤੋਂ ਉੱਠਿਆ ਨਹੀਂ ਜਾਂਦਾ। ਤਾਂ ਇਹਦਾ ਵੀ ਇਲਾਜ ਮਹਾਂਪੁਰਖ ਜੀ ਦੱਸਦੇ ਨੇ। ਮਹਾਂਪੁਰਖ ਜੀ ਕਹਿੰਦੇ ਆ ਤੀਸਰਾ ਕੰਮ ਜਿਹੜਾ ਦੱਸਣਾ ਹੈ ਨਾ, ਇਹ ਕਰਨਾ ਸ਼ੁਰੂ ਕਰ ਦਿਓ। ਇਹ ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਪਤਾ ਨਹੀਂ ਕਿੰਨੀਆਂ ਮੁਸ਼ਕਲਾਂ, ਕਿੰਨੀਆਂ ਰੁਕਾਵਟਾਂ ਦੂਰ ਹੋਣੀਆਂ ਨੇ। ਅਧਿਆਤਮਿਕ ਤੌਰ ਤੇ ਤਾਂ ਜਿੰਨੀਆਂ ਵੀ ਸਮੱਸਿਆਵਾਂ ਨੇ ਨਾ, ਇਹ ਸਾਰੀਆਂ ਦੂਰ ਹੋਣਗੀਆਂ ਅਤੇ ਜਿਹੜੀਆਂ ਦੁਨਿਆਵੀ ਸਮੱਸਿਆਵਾਂ ਨੇ ਉਹ ਵੀ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਜੋ ਭੈਣ ਭਰਾ ਕਹਿੰਦੇ ਨਾ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉੱਠ ਕੇ ਨਾਮ ਨਹੀਂ ਜਪਿਆ ਜਾਂਦਾ, ਨਾਮ ਜਪਣ ਬੈਠਦੇ ਆ ਵਿੱਚ ਮਨ ਨਹੀਂ ਜੁੜਦਾ, ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਸ਼ੇ ਵਿਕਾਰ ਆ, ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਹੀਂ ਛੱਡਦਾ, ਇਹ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਹੋ ਜਾਵੇਗਾ ਜੇਕਰ ਅਸੀਂ ਰੋਜ਼-ਰੋਜ਼ ਗੁਰੂ ਘਰੇ ਜਾਣਾ ਸ਼ੁਰੂ ਕਰੀਏ। ਗੁਰੂ ਘਰੇ ਜਾਣਾ, ਜਾ ਕੇ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਸੰਗਤ ਦੀ ਸੇਵਾ ਕਰਨੀ, ਸੰਗਤ ਦੇ ਜੋੜਿਆਂ ਦੀ ਸੇਵਾ ਕਰ ਲਓ, ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ ਕਰੋ, ਗੁਰੂ ਘਰ ਦੇ ਵਿੱਚ ਝਾੜੂ ਬੌਕਰ ਦੀ ਸੇਵਾ ਕਰੋ, ਜੋ ਵੀ ਸੇਵਾ ਮਿਲਦੀ ਹੈ ਖੁਸ਼ੀ-ਖੁਸ਼ੀ ਚਾਅ ਦੇ ਨਾਲ ਕਰੋ, ਪਰ ਨਾਲ ਨਾਲ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਨਾਮ ਜਪਣਾ, ਜਾਂ ਫਿਰ ਜੇਕਰ ਉੱਥੋਂ ਕੋਈ ਵੀ ਕਥਾ ਵਿਚਾਰ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਉਹਨੂੰ ਧਿਆਨ ਦੇ ਨਾਲ ਸੁਣ ਕੇ ਆਉਣਾ। ਮਹਾਂਪੁਰਖ ਜੀ ਕਹਿੰਦੇ ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਰੋਜ਼ ਗੁਰੂ ਘਰੇ ਜਾਂਦੇ ਆ, ਕੋਈ ਸਵੇਰੇ ਜਾਂਦਾ ਹੈ, ਕੋਈ ਸ਼ਾਮ ਨੂੰ ਜਾਂਦਾ ਹੈ, ਪਰ ਉਹਨਾਂ ਦੇ ਵਿੱਚੋਂ ਬਹੁਤਿਆਂ ਦਾ ਤਰੀਕਾ ਸਹੀ ਨਹੀਂ। ਉਹਨਾਂ ਦਾ ਤਰੀਕਾ ਕੀ ਆ? ਘਰੋਂ ਗੁਰੂ ਘਰੇ ਚੱਲੇ ਆ, ਨਾਲ ਕਿਸੇ ਆਂਢੀ ਗੁਆਂਢੀ ਨੂੰ ਆਵਾਜ਼ ਮਾਰ ਲਈ, ਨਾਲ ਲੈ ਲਿਆ। ਇਹ ਬੜੀ ਚੰਗੀ ਆਦਤ ਆ। ਸਾਨੂੰ ਇਹ ਕੰਮ ਸਭ ਨੂੰ ਕਰਨ ਦਾ ਹੁਕਮ ਹੈ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜਦੋਂ ਵੀ ਗੁਰੂ ਘਰੇ ਜਾਓ ਨਾ, ਇਕੱਲੇ ਨਾ ਜਾਓ, ਆਪਣੇ ਨਾਲ ਕਿਸੇ ਨਾ ਕਿਸੇ ਨੂੰ ਲੈ ਕੇ ਜਾਓ, ਕਿਸੇ ਪਰਿਵਾਰ ਦੇ ਜੀ ਨੂੰ ਲੈ ਕੇ ਜਾਓ, ਆਂਢੀ ਗੁਆਂਢੀ ਨੂੰ ਲੈ ਕੇ ਜਾਓ, ਕਿਉਂਕਿ ਜੇਕਰ ਕੋਈ ਰੂਹ ਸਾਡੇ ਕਰਕੇ ਗੁਰੂ ਦੇ ਦਰਸ਼ਨ ਕਰ ਆਵੇ, ਗੁਰੂ ਦੇ ਨਾਲ ਜੁੜ ਜਾਵੇ, ਤਾਂ ਇਹਦੇ ਨਾਲੋਂ ਚੰਗਾ ਕਰਮ ਕੀ ਹੋ ਸਕਦਾ ਹੈ? ਕਿਸੇ ਨਾ ਕਿਸੇ ਜੀ ਨੂੰ ਨਾਲ ਜ਼ਰੂਰ ਲੈ ਕੇ ਜਾਓ, ਪਰ ਇਹ ਨਹੀਂ ਆ ਵੀ ਉਹ ਜੀ ਨੂੰ ਅਸੀਂ ਨਾਲ ਤਾਂ ਲੈ ਗਏ ਆ, ਪਰ ਗੱਲਾਂ ਕਰਨ ਦੇ ਲਈ ਸਾਰੇ ਰਸਤੇ ਦੇ ਵਿੱਚ ਗੱਲਾਂ ਕਰਦੇ ਗਏ, ਦੁਨੀਆ ਭਰ ਦੀ ਨਿੰਦਿਆ ਚੁਗਲੀ ਕਰਦੇ ਗਏ ਅਤੇ ਉੱਥੋਂ ਨਿੰਦਿਆ ਚੁਗਲੀ ਕਰਦੇ ਹੀ ਵਾਪਸ ਆ ਗਏ। ਇਹ ਤਰੀਕਾ ਬਹੁਤ ਗਲਤ ਆ। ਮਹਾਂਪੁਰਖ ਜੀ ਕਹਿੰਦੇ ਗੁਰੂ ਘਰੇ ਜਾਓ, ਆਪਣੇ ਨਾਲ ਕਿਸੇ ਨਾ ਕਿਸੇ ਨੂੰ ਨਾਲ ਲੈ ਕੇ ਜਾਓ ਅਤੇ ਜਾਣਾ ਕਿੰਝ ਆ, ਨਾਮ ਜਪਦੇ ਹੋਏ ਜਾਣਾ ਹੈ। ਉਹਨੂੰ ਵੀ ਕਹੋ ਕਿ ਭਾਈ ਤੂੰ ਵੀ ਗੁਰੂ ਗੁਰੂ ਕਰਦਾ ਜਾ, ਤੇਰਾ ਵੀ ਭਲਾ ਹੋਵੇਗਾ। ਗੁਰੂ ਗੁਰੂ ਕਰਦਿਆਂ ਗੁਰੂ ਘਰੇ ਜਾਣਾ ਹੈ, ਗੁਰੂ ਗੁਰੂ ਕਰਦਿਆਂ ਘਰ ਨੂੰ ਵਾਪਸ ਆਉਣਾ ਹੈ। ਜਦੋਂ ਗੁਰੂ ਘਰੇ ਜਾਣਾ ਹੈ, ਉੱਥੇ ਜਾ ਕੇ ਬੜਾ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕਣਾ ਹੈ। ਸਭ ਤੋਂ ਪਹਿਲਾਂ ਜਾ ਕੇ ਗੁਰੂ ਸਾਹਿਬ ਜੀ ਦੇ ਨਾਲ ਫਤਿਹ ਦੀ ਸਾਂਝ ਪਾਉਣੀ ਆ। ਜਿੱਦਾਂ ਆਪਾਂ ਇੱਕ ਦੂਸਰੇ ਨੂੰ ਮਿਲਦੇ ਆ ਤਾਂ ਆਪਾਂ ਫਤਿਹ ਬੁਲਾਉਂਦੇ ਆ ਨਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਆਪਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜਦੋਂ ਜਾ ਕੇ ਮਿਲਣਾ ਹੈ, ਮਨ ਦੇ ਵਿੱਚ ਗੱਜ ਕੇ ਫਤਿਹ ਬੁਲਾਉਣੀ ਆ। ਧਿਆਨ ਰੱਖਣਾ ਵੀ ਅਸੀਂ ਕਿਸ ਨੂੰ ਮਿਲਣ ਜਾ ਰਹੇ ਹਾਂ, ਦੀਨ ਦੁਨੀਆ ਦੇ ਮਾਲਕ ਨੂੰ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਨੂੰ ਪੂਰੇ ਤਿਆਰ ਬਰ ਤਿਆਰ ਹੋ ਕੇ ਜਾਣਾ ਹੈ। ਤਿਆਰ ਬਰ ਤਿਆਰ ਹੋਣ ਤੋਂ ਮਤਲਬ ਇਹ ਨਹੀਂ ਵੀ ਆਪਾਂ ਮੇਕਅਪ ਕਰਕੇ ਜਾਣਾ ਹੈ, ਨਾ, ਆਪਣੀ ਸੁਚਮਤਾ ਦਾ ਧਿਆਨ ਰੱਖਣਾ, ਇਸ਼ਨਾਨ ਕਰਕੇ ਜਾਓ, ਸਾਫ ਸੁਥਰੇ ਕੱਪੜੇ ਪਹਿਨ ਕੇ ਜਾਓ। ਜਦੋਂ ਗੁਰੂ ਨੂੰ ਮਿਲਣਾ ਹੈ, ਫਤਿਹ ਦੀ ਸਾਂਝ ਪਾਓ, ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕੋ, ਕੁਝ ਦੇਰ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਨਾਮ ਜਪੋ, ਜਾਂ ਫਿਰ ਜੋ ਵੀ ਗੁਰਬਾਣੀ ਦਾ ਪਾਠ ਚੱਲ ਰਿਹਾ ਹੈ, ਕਥਾ ਚੱਲ ਰਹੀ ਹੈ, ਕੀਰਤਨ ਚੱਲ ਰਿਹਾ ਹੈ, ਉਹਨੂੰ ਬੜੇ ਧਿਆਨ ਦੇ ਨਾਲ ਸੁਣੋ, ਕਿਉਂਕਿ ਉੱਥੇ ਜੋ ਵੀ ਕਥਾ ਵਿਚਾਰ ਹੋ ਰਹੀ ਹੈ, ਗੁਰਬਾਣੀ ਦਾ ਪਾਠ ਹੋ ਰਿਹਾ ਹੈ, ਕੀਰਤਨ ਹੋ ਰਿਹਾ, ਉਹ ਸਭ ਕੁਝ ਸਾਡੇ ਲਈ ਹੋ ਰਿਹਾ ਹੈ, ਉਹ ਸਾਡੇ ਲਈ guru ਦਾ ਉਪਦੇਸ਼ ਆ ਰਿਹਾ ਹੈ, ਉਹਨੂੰ ਧਿਆਨ ਦੇ ਨਾਲ ਸੁਣੋ। ਫਿਰ ਕੁਝ ਦੇਰ ਸੇਵਾ ਕਰਨੀ। ਜਿੰਨੀ ਹੀ ਸਾਡੇ ਮਨ ਦੇ ਵਿੱਚ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਪ੍ਰਤੀ ਸ਼ਰਧਾ ਹੋਵੇਗੀ, ਜਿੰਨਾ ਹੀ ਸਾਡਾ ਆਪਣੇ guru ਦੇ ਉੱਤੇ ਭਰੋਸਾ ਹੋਵੇਗਾ, ਓਨਾ ਹੀ ਅਸੀਂ ਆਪਣੇ guru ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਾਂਗੇ। ਤਾਂ guru ਘਰੇ ਜਾਣਾ ਸ਼ੁਰੂ ਕਰਨਾ ਹੈ, ਇਸ ਤਰੀਕੇ ਦੇ ਨਾਲ ਜਾਣਾ ਹੈ ਕਿ ਅਸੀਂ ਉੱਥੋਂ ਕੁਝ ਪ੍ਰਾਪਤ ਕਰਨ ਜਾ ਰਹੇ ਹਾਂ। ਸੋ ਇਸ ਤਰ੍ਹਾਂ ਜਦੋਂ guru ਘਰੇ ਜਾਣਾ ਸ਼ੁਰੂ ਕਰ ਦਿੱਤਾ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਸੰਗਤ ਦੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਤਾਂ ਦੇਖਣਾ ਸਾਡੇ ਮਨ ਦੇ ਵਿਸ਼ੇ ਵਿਕਾਰ ਵੀ ਦੂਰ ਹੋਣਗੇ, ਗੁਰੂ ਸਾਹਿਬ ਜੀ ਦੀ ਕਿਰਪਾ ਵੀ ਹੋਵੇਗੀ। ਸੋ ਇਹ 3 ਕੰਮ ਸ਼ੁਰੂ ਕਰਨੇ ਆ। ਇਹ 3 ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਅ ਆਉਂਦਾ ਹੈ।